ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਨੇ ਚੁਤਾਲੀਵੀਂ ਪੁੰਨਿਆ ਤਿਥੀ ਦੇ ਵਿੱਚ ਅੱਜ ਨਿਤਿਨ ਕੋਹਲੀ ਦੇ ਪਰਿਵਾਰ ਵੱਲੋਂ ਵੀ ਅੱਜ ਮੈਡੀਕਲ ਕੈਂਪ ਲਗਾਇਆ। ਨਿਤਿਨ ਜੀ, ਹਰ ਮੈਡੀਕਲ ਕੈਂਪ ਲਗਾਇਆ ਗਿਆ ਲਾਲਾ ਜੀ ਦੀ।
ਹਾਂ, ਲਾਲਾ ਜੀ ਦੇ ਅੱਜ ਚੁਤਾਲੀਵੀਂ ਪੁੰਨਿਆ ਤਿਥੀ ਤੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਔਰ ਪੰਜਾਬ ਦੇ ਜੋ ਪਿੱਛੇ ਹਾਲਾਤ ਰਹੇ ਨੇ, ਉਸ ਚੀਜ਼ ਨੂੰ ਸ਼ਰਧਾਂਜਲੀ ਦਿੰਦੇ ਹੋਏ ਅੱਜ ਇੱਕ ਕੈਂਪ ਅਸੀਂ ਆਪਣੇ ਆਫਿਸ 'ਚ ਲਗਾਇਆ ਹੈ ਲਾਲਾ ਜੀ ਦੀ ਯਾਦ 'ਚ, ਔਰ ਜਿੱਥੇ ਕਿ ਮੇਰਾ ਸਾਰੀ ਫੈਮਿਲੀ ਨਾਲ ਇੱਕ ਪਰਿਵਾਰਿਕ ਰਿਲੇਸ਼ਨ ਹੈ। ਅੱਜ ਮੈਨੂੰ ਬੜੀ ਹੀ ਖੁਸ਼ੀ ਹੋਈ ਹੈ ਕਿ ਉੱਥੇ ਸੱਠ ਤੋਂ ਸੱਤਰ ਬੰਦਿਆਂ ਨੇ ਹੁਣ ਤੱਕ ਡੋਨੇਟ ਕਰ ਚੁੱਕੇ ਨੇ ਅਤੇ ਸ਼ਾਮ ਤੱਕ ਹੋਰ ਲੋਕ ਆਉਣਗੇ। ਅਤੇ ਇਸ ਸਿਸਟਮ ਨਾਲ ਜਿਹੜੇ ਬੱਚੇ ਅੱਗਿਓਂ ਜੁੜੇ ਨੇ, ਅਵਿਨਾਸ਼ ਜੀ ਦੇ ਬੇਟੇ ਜੁੜ ਰਹੇ ਨੇ, ਬੜਾ ਹੀ ਉਹਨਾਂ ਦੀ ਇੱਕ ਵੱਡੀ ਦੇਣ ਹੈ ਸੁਸਾਇਟੀ ਨੂੰ ਆਲਰੇਡੀ। ਇਸ ਇਹੋ ਜਿਹੇ ਸੋਸ਼ਲ ਵਰਕ 'ਚ ਜਿਹੜੇ ਉਹਨਾਂ ਦੇ ਬੱਚੇ, ਉਹਨਾਂ ਦੀ ਫੈਮਿਲੀ, ਉਹਨਾਂ ਦੀਆਂ ਡਾਟਰ ਇਨ ਲਾਜ਼ ਇਨਵੋਲਵ ਹੋਈਆਂ, ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡਾ ਫਿਊਚਰ ਵੀ ਜਿਹੜੇ ਯੰਗਸਟਰ ਨੇ ਉਹ ਵੀ ਇਨਵੋਲਵ ਹੋਏ ਨੇ ਇੱਕ ਸੋਸ਼ਲ ਕੰਮਾਂ ਦੇ ਵਿੱਚ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਅੱਜ ਤੱਕ ਕਿਹੜੇ ਲੋਕਾਂ ਨੂੰ ਅੱਜ ਕਿੱਦਾਂ ਭਾਵੇਂ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ, ਸਭ ਤੋਂ ਜ਼ਿਆਦਾ ਯੂਥ ਅੱਗੇ ਆ ਰਿਹਾ ਤੇ ਕਿੱਦਾਂ ਕੈਂਪ ਲੱਗ ਰਹੇ ਨੇ ਲੋਕਾਂ ਨੂੰ, ਤੁਹਾਡੇ ਵੱਲੋਂ ਕਿੱਦਾਂ ਲਾਲਾ ਜੀ ਦੇ?
ਮੈਂ ਯੂਥ ਨੂੰ ਕਹਾਂਗਾ ਸਪੋਰਟਸ ਕਰੋ ਔਰ ਬਲੱਡ ਜ਼ਰੂਰ ਡੋਨੇਟ ਕਰੋ। ਬਲੱਡ ਡੋਨੇਸ਼ਨ ਹਰ ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਜੇ ਤੁਹਾਡਾ ਹੋਮੋਗਲੋਬਿਨ ਠੀਕ ਹੈ ਤੁਸੀਂ ਕਰ ਸਕਦੇ ਹੋ, ਅਤੇ ਸੇਮ ਟਾਈਮ ਗੇਮ ਜ਼ਰੂਰ ਖੇਲੋ, ਸਪੋਰਟਸ ਜ਼ਰੂਰ ਕਰੋ ਅਤੇ ਫਿਟ ਰਹੋ। Thank you.
ਇਹ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਨਿਤਿਨ ਕੋਹਲੀ ਦੇ ਨਾਲ, ਉਹਨਾਂ ਦੇ ਦੱਸਿਆ ਹੈ ਕਿਹੜਾ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਪੁੰਨਿਆ ਤਿਥੀ ਦੇ ਉੱਤੇ ਕਿਹੜਾ ਅੱਜ ਬਲੱਡ ਕੈਂਪ ਉਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਸੱਤਰ ਤੋਂ ਅੱਸੀ ਲੋਕਾਂ ਨੇ ਕਿਹੜਾ ਇਹ ਕੈਂਪ ਦੇ ਵਿੱਚ ਹਿੱਸਾ ਲਿੱਤਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਨੇ ਚੁਤਾਲੀਵੀਂ ਪੁੰਨਿਆ ਤਿਥੀ ਦੇ ਵਿੱਚ ਅੱਜ ਨਿਤਿਨ ਕੋਹਲੀ ਦੇ ਪਰਿਵਾਰ ਵੱਲੋਂ ਵੀ ਅੱਜ ਮੈਡੀਕਲ ਕੈਂਪ ਲਗਾਇਆ। ਨਿਤਿਨ ਜੀ, ਹਰ ਮੈਡੀਕਲ ਕੈਂਪ ਲਗਾਇਆ ਗਿਆ ਲਾਲਾ ਜੀ ਦੀ।
ਹਾਂ, ਲਾਲਾ ਜੀ ਦੇ ਅੱਜ ਚੁਤਾਲੀਵੀਂ ਪੁੰਨਿਆ ਤਿਥੀ ਤੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਔਰ ਪੰਜਾਬ ਦੇ ਜੋ ਪਿੱਛੇ ਹਾਲਾਤ ਰਹੇ ਨੇ, ਉਸ ਚੀਜ਼ ਨੂੰ ਸ਼ਰਧਾਂਜਲੀ ਦਿੰਦੇ ਹੋਏ ਅੱਜ ਇੱਕ ਕੈਂਪ ਅਸੀਂ ਆਪਣੇ ਆਫਿਸ 'ਚ ਲਗਾਇਆ ਹੈ ਲਾਲਾ ਜੀ ਦੀ ਯਾਦ 'ਚ, ਔਰ ਜਿੱਥੇ ਕਿ ਮੇਰਾ ਸਾਰੀ ਫੈਮਿਲੀ ਨਾਲ ਇੱਕ ਪਰਿਵਾਰਿਕ ਰਿਲੇਸ਼ਨ ਹੈ। ਅੱਜ ਮੈਨੂੰ ਬੜੀ ਹੀ ਖੁਸ਼ੀ ਹੋਈ ਹੈ ਕਿ ਉੱਥੇ ਸੱਠ ਤੋਂ ਸੱਤਰ ਬੰਦਿਆਂ ਨੇ ਹੁਣ ਤੱਕ ਡੋਨੇਟ ਕਰ ਚੁੱਕੇ ਨੇ ਅਤੇ ਸ਼ਾਮ ਤੱਕ ਹੋਰ ਲੋਕ ਆਉਣਗੇ। ਅਤੇ ਇਸ ਸਿਸਟਮ ਨਾਲ ਜਿਹੜੇ ਬੱਚੇ ਅੱਗਿਓਂ ਜੁੜੇ ਨੇ, ਅਵਿਨਾਸ਼ ਜੀ ਦੇ ਬੇਟੇ ਜੁੜ ਰਹੇ ਨੇ, ਬੜਾ ਹੀ ਉਹਨਾਂ ਦੀ ਇੱਕ ਵੱਡੀ ਦੇਣ ਹੈ ਸੁਸਾਇਟੀ ਨੂੰ ਆਲਰੇਡੀ। ਇਸ ਇਹੋ ਜਿਹੇ ਸੋਸ਼ਲ ਵਰਕ 'ਚ ਜਿਹੜੇ ਉਹਨਾਂ ਦੇ ਬੱਚੇ, ਉਹਨਾਂ ਦੀ ਫੈਮਿਲੀ, ਉਹਨਾਂ ਦੀਆਂ ਡਾਟਰ ਇਨ ਲਾਜ਼ ਇਨਵੋਲਵ ਹੋਈਆਂ, ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡਾ ਫਿਊਚਰ ਵੀ ਜਿਹੜੇ ਯੰਗਸਟਰ ਨੇ ਉਹ ਵੀ ਇਨਵੋਲਵ ਹੋਏ ਨੇ ਇੱਕ ਸੋਸ਼ਲ ਕੰਮਾਂ ਦੇ ਵਿੱਚ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਅੱਜ ਤੱਕ ਕਿਹੜੇ ਲੋਕਾਂ ਨੂੰ ਅੱਜ ਕਿੱਦਾਂ ਭਾਵੇਂ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ, ਸਭ ਤੋਂ ਜ਼ਿਆਦਾ ਯੂਥ ਅੱਗੇ ਆ ਰਿਹਾ ਤੇ ਕਿੱਦਾਂ ਕੈਂਪ ਲੱਗ ਰਹੇ ਨੇ ਲੋਕਾਂ ਨੂੰ, ਤੁਹਾਡੇ ਵੱਲੋਂ ਕਿੱਦਾਂ ਲਾਲਾ ਜੀ ਦੇ?
ਮੈਂ ਯੂਥ ਨੂੰ ਕਹਾਂਗਾ ਸਪੋਰਟਸ ਕਰੋ ਔਰ ਬਲੱਡ ਜ਼ਰੂਰ ਡੋਨੇਟ ਕਰੋ। ਬਲੱਡ ਡੋਨੇਸ਼ਨ ਹਰ ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਜੇ ਤੁਹਾਡਾ ਹੋਮੋਗਲੋਬਿਨ ਠੀਕ ਹੈ ਤੁਸੀਂ ਕਰ ਸਕਦੇ ਹੋ, ਅਤੇ ਸੇਮ ਟਾਈਮ ਗੇਮ ਜ਼ਰੂਰ ਖੇਲੋ, ਸਪੋਰਟਸ ਜ਼ਰੂਰ ਕਰੋ ਅਤੇ ਫਿਟ ਰਹੋ। Thank you.
ਇਹ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਨਿਤਿਨ ਕੋਹਲੀ ਦੇ ਨਾਲ, ਉਹਨਾਂ ਦੇ ਦੱਸਿਆ ਹੈ ਕਿਹੜਾ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਪੁੰਨਿਆ ਤਿਥੀ ਦੇ ਉੱਤੇ ਕਿਹੜਾ ਅੱਜ ਬਲੱਡ ਕੈਂਪ ਉਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਸੱਤਰ ਤੋਂ ਅੱਸੀ ਲੋਕਾਂ ਨੇ ਕਿਹੜਾ ਇਹ ਕੈਂਪ ਦੇ ਵਿੱਚ ਹਿੱਸਾ ਲਿੱਤਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।